ਆਹ ਕੀ ਚੀਜ਼ ਹੈ?
ਮੈਂ ਯਾਰ ਨੌਜਵਾਨੀ ਜਿਹੜੇ ਜਿਹੜੇ ਪੰਜਾਬ ਯੂਨੀਵਰਸਿਟੀ, ਇੱਕ ਮਿੰਟ ਯਾਰ, ਇੱਕ ਮਿੰਟ, ਜਿਹੜੇ ਪੰਜਾਬ ਯੂਨੀਵਰਸਿਟੀ 'ਚ ਬੈਠੇ ਆ ਉਹ ਕੌਣ ਨੇ?
ਆਹ ਢੇਕੀਆਂ ਲਾ ਕੇ ਬਹਿ ਗਏ, ਕਿਹੜੀ ਗੱਲ ਹੈ? ਇਹ ਕੋਈ ਗੱਲ ਹੈ? ਉਹ ਕਿਹੜੀ ਯੂਨੀਵਰਸਿਟੀ ਆ?
ਉਹ ਨੌਜਵਾਨ ਨੇ ਜਿਨ੍ਹਾਂ ਦੇ ਨਜਾਇਜ਼ ਪਰਚੇ ਕਰੇ ਨੇ,
ਅੱਜ ਤੁਹਾਨੂੰ
ਉਹ ਵੀ ਤਾਂ ਬੱਚੇ ਹੀ ਆ ਸਾਰੇ, ਉਹ ਵੀ ਤਾਂ ਬੱਚੇ, ਪਤਾ ਕਿਆ ਹੈ, ਉਹ ਵੀ ਤਾਂ ਬੱਚੇ ਹੀ ਆ ਸਾਰੇ।
ਜਿਨ੍ਹਾਂ ਦੇ ਹੁਣ ਪਰਚੇ ਕਰੇ ਨੇ।
ਨੌਵੇਂ ਪਾਤਸ਼ਾਹ ਦਾ ਸੀਸ ਦਿੱਤਾ ਹਿੰਦੂ ਰਾਸ਼ਟਰਵਾਦੀ।
ਅਸੀਂ ਅਸੀਂ ਤਾਂ ਕਹਿ ਰਹੇ ਹਾਂ ਕਰੋ, ਪਰ ਇਹ ਆ ਵੀ ਜਿਹੜੇ ਸਾਡੇ ਪਹਿਲੇ ਮਸਲੇ ਆ ਉਹਨਾਂ ਮਸਲਿਆਂ ਨੂੰ ਹੱਲ ਕਰੋ। ਉਹ
ਉਹ ਸਾਰੀ ਗੱਲਾਂ ਤੁਹਾਡੀ
ਹਾਂਜੀ,
ਮਸਲੇ ਹੱਲ ਕਰਕੇ ਉਹਦੇ ਵਿੱਚ ਜੋ ਮਰਜ਼ੀ ਕਰੋ, ਕੋਈ
ਉੱਪਰ ਗਈ ਆ ਹੁਣ।
ਨੌ- ਨੌਵੇਂ ਪਾਤਸ਼ਾਹ ਨੇ ਸੀਸ ਦਿੱਤਾ ਹਿੰਦੂ ਰਾਸ਼ਟਰਵਾਦ ਤੇ ਦਿੱਤਾ।
ਪ੍ਰੋਬਲਮ ਨਹੀਂ। ਅਸੀਂ ਤਾਂ ਆਪ ਨਾਲ ਅਸੀਂ ਸਮਰਥਨ ਕਰਾਂਗੇ, ਹੋਰ ਤਾਂ ਸਾਰੀ ਪ੍ਰੈਸ ਸੁਣਦੀ ਹੈ, ਕੋਈ ਪ੍ਰੋਬਲਮ ਨਹੀਂ।
ਗੁਰੂ ਮਹਾਰਾਜ ਦਾ ਜੋ ਹੁਕਮ ਸੀਗਾ ਨਸ਼ਿਆਂ ਤੋਂ ਦੂਰ ਰਹਿਣਾ, ਅਸੀਂ ਤਾਂ ਉਹੀ ਕਰਕੇ ਉਹਨਾਂ ਦੀ ਸਿੱਖਿਆ ਹੈ।
ਅਸੀਂ ਇੱਕ ਇੱਕ ਮਿੰਟ ਰੁਕੋ ਜੀ। ਅਸੀਂ ਤੁਹਾਡੀ ਸਾਰੀ ਅਸੀਂ ਬਾਈ ਜੀ ਅਸੀਂ ਤੁਹਾਡੀ ਤੁਹਾਡੀ ਸਾਰੀ ਗੱਲ ਦੇ ਉੱਤੇ ਫੁੱਲ ਚਾੜਦੇ ਆਂ।
ਕੋਈ ਰਾਜਨੀਤਿਕ ਏਜੰਡਾ ਨਹੀਂ, ਕੋਈ ਰਾਜਨੀਤਿਕ ਏਜੰਡਾ ਨਹੀਂ। ਅੱਜ ਅੱਜ ਭਾਈ ਸਾਹਿਬ ਸੁਣੋ, ਤੁਸੀਂ ਬੜੇ ਭਾਈ ਹੋ, ਅੱਜ ਕੋਈ ਰਾਜਨੀਤਿਕ ਏਜੰਡਾ ਨਹੀਂ ਹੈਗਾ।
ਜੇ ਤੁਸੀਂ ਇਸ ਤਰ੍ਹਾਂ ਕਰਨਾ ਤਾਂ ਵੀ ਸਾਨੂੰ ਮਨਜ਼ੂਰ ਹੈ, ਸਾਡੇ ਨਾਲ ਆਉਣਾ ਤਾਂ ਵੀ ਮਨਜ਼ੂਰ ਹੈ।
ਹਾਂ, ਨਹੀਂ ਨਹੀਂ, ਅਸੀਂ ਗੱਲ ਇਹ ਆ ਬਾਈ ਜੀ, ਗੱਲ ਗੱਲ ਦੇਖੋ, ਆਵਾਂਗੇ ਉਦੋਂ ਪਹਿਲਾਂ ਜਿਹੜੇ ਮੁੱਦੇ ਨੇ ਮੈਂ ਉਹਦੇ ਬਾਅਦ ਬੀਬੀਐਮ
ਸਾਡਾ ਤੁਹਾਡੇ ਵਾਸਤੇ ਆ ਦੇਖੋ, ਉਹ ਰੋਕੇਗੇ ਥੋੜਾ ਬਾਹਰ ਕਰਨੇ ਤੇ। ਇਹ ਸਭ ਦਾ ਸਾਂਝਾ ਪੰਜਾਬ ਹੈ, ਕਿਸ ਦਾ ਪੰਜਾਬ ਨਹੀਂ ਹੈਗਾ, ਸਭ ਦਾ ਸਾਂਝਾ।
ਗੱਜੇ ਬਾਈ ਜੀ, ਵੱਡਾ ਬਾਈ ਆ ਤੂੰ, ਮੈਂ ਕਹਿ ਰਿਹਾ ਵੀ ਸਾਰਿਆਂ ਦਾ ਸਾਂਝਾ, ਉਹੀ ਤਾਂ ਅਸੀਂ ਬਚਾਉਣ ਦੀ ਕੋਸ਼ਿਸ਼ ਕਰ ਰਹੇ ਹਾਂ।
ਐ ਥੋੜਾ ਤੁਸੀਂ ਕਰ ਦੇਂਗੇ, ਐ ਨਹੀਂ ਧੱਕਾਸ਼ਾਹੀ ਨਹੀਂ ਹੋਣੀ।
ਅਸੀਂ ਐ ਨਹੀਂ ਕਰ ਰਹੇ, ਸਾਰਿਆਂ ਨੂੰ ਬਚਾਉਣ ਦੀ ਕੋਸ਼ਿਸ਼ ਕਰ ਰਹੇ ਹਾਂ।
ਜੇ ਧੱਕਾਸ਼ਾਹੀ ਕਰੀ ਤਾਂ ਵੀ
ਅਸੀਂ ਸਾਰਿਆਂ ਨੂੰ ਬਚਾਉਣ ਦੀ ਕੋਸ਼ਿਸ਼ ਕਰ ਰਹੇ ਹਾਂ, ਜ਼ਬਰਦਸਤੀ ਕਰਦੇ ਆ ਬੀਜੇਪੀ।
ਮੇਰੀ ਗੱਲ ਸੁਣੋ, ਇਹ ਧੱਕਾ।
ਅਸੀਂ ਗੱਲ ਇਹ ਹੈ ਵੀ ਜਿਹੜਾ ਆਰਐਸਐਸ ਦੇ ਏਜੰਡੇ ਤੇ ਸਾਡੇ ਪੰਜਾਬ ਨੂੰ ਬਾੜਿਆ ਜਾ ਰਿਹਾ, ਉਹਦਾ ਬਚਾਉਣ ਦੀ ਗੱਲ ਹੈ। ਦੇਖੋ, ਅੱਜ ਬੀਜੇਪੀ ਦੇ ਲੀਡਰ ਤੁਸੀਂ ਇਕੱਠੇ ਹੋਏ ਹੋ ਬਾਈ, ਪਤਾ ਨਹੀਂ
ਓਏ ਹੈਲੋ,
ਚਲੋ ਤੁਸੀਂ ਬੈਠੋ, ਮੈਂ ਚਾਹ ਪਾਣੀ ਉਰੀ
ਕਿੰਨਾ ਟਾਈਮ ਬਾਅਦ ਬੰਦੇ
ਓਏ ਤੂੰ ਵੀ ਬੜਾ ਹੈ, ਤੇਰੇ
ਪੂਰੀ ਭੇਜਦਾ।
ਚੱਲ ਕੋਈ ਗੱਲ ਨਹੀਂ, ਕੋਈ ਗੱਲ ਨਹੀਂ, ਕੋਈ ਗੱਲ ਨਹੀਂ।
ਪਈਆਂ ਨੇ ਨਾ ਸਾਡੇ ਪੈ ਗਈ ਆ।
ਕਿਉਂਕਿ ਬੱਲੋਪੁਰ ਸਾਹਿਬ ਜੋ ਗੱਲਾਂ ਇਹਨਾਂ ਨੇ ਕਹੀਆਂ, ਇੱਕ ਗੱਲ ਦਾ ਜਵਾਬ ਨਹੀਂ ਆਇਆ। ਪੰਜਾਬ ਯੂਨੀਵਰਸਿਟੀ ਦੇ ਮੁੱਦੇ ਤੇ ਇਹਨਾਂ ਨੂੰ ਇੱਕ ਗੱਲ ਦਾ ਜਵਾਬ ਨਹੀਂ। ਉਹ ਬੱਚਿਆਂ ਦੇ ਨਜਾਇਜ਼ ਪਰਚੇ ਕਰ ਰਹੇ ਨੇ। ਅੱਜ ਇਹਨਾਂ ਨੂੰ ਇੱਥੇ ਬੱਚੇ ਦਿਖ ਰਹੇ, ਬੱਚੇ ਨਹੀਂ ਹੈਗੇ ਕਿਸੇ ਦੇ। ਜਿਹੜਾ ਕਰਨ ਵਾਲਾ ਕੰਮ ਹੈ, ਤੁਸੀਂ ਜਿਹੜਾ ਕਰਨ ਵਾਲਾ ਕੰਮ ਹੈ, ਜਿਹੜਾ ਬੀਜੇਪੀ ਦਾ ਸੈਨੇਟ ਦਾ ਜਦ ਉਹ ਕਰੋ ਜਿਹੜਾ ਕਰਕੇ ਜਰਾ ਜੀ। ਸਤਿ ਸ਼੍ਰੀ ਅਕਾਲ ਜੀ।
ਅਸੀਂ ਤਾਂ ਬਾਈ ਦੇਖੋ ਸਾਡੇ ਬੰਦੀ ਸਿੰਘ ਹੈ, ਉਹਨਾਂ ਪਿੱਛੇ
ਬੰਦੇ ਸਾਰੇ ਤੁਸੀਂ ਵੀ ਆਪਣੇ ਕੋਈ ਬਗਾਨਾ ਨਹੀਂ, ਅਸੀਂ ਵੀ ਤੁਹਾਡੇ ਆ। ਗੱਲ ਇਹ ਹੈ ਵੀ ਜਿਹੜਾ ਕਰਨ ਵਾਲਾ ਕੰਮ ਹੈ, ਜਿਹੜਾ ਬੀਜੇਪੀ ਦੇ ਬਿਜਲੀ ਬਿੱਲ ਵੀਹ ਹਜ਼ਾਰ ਪੱਚੀ ਐਕਟ ਬਣਾਤੇ ਆ, ਜੇ ਚਿੱਪ ਵਾਲੇ ਮੀਟਰ ਲੱਗਦੇ ਆ, ਠੀਕ ਹੈ, ਸੈਂਟਰ ਵੱਲੋਂ ਪਾਸ ਹੋਇਆ, ਉਹ ਚੀਜ਼ ਕੈਂਸਲ ਕਰਾਓ ਕਹੇ ਕਿ ਤੁਸੀਂ ਪੰਜਾਬ ਵਾਲੇ।
ਅਰੇ ਆਵਾਜ਼ ਆਈ
ਉਦੋਂ ਜਿਹੜਾ ਯੂਨੀਵਰਸਿਟੀ ਦਾ ਹੁਣ ਮੁੱਦਾ ਨਵਾਂ ਛੇੜਿਆ ਹੈਗਾ ਬੀਜੇਪੀ ਨੇ, ਕੀ ਗੱਲ ਉਹ ਪੰਜਾਬ 'ਚ ਤੁਹਾਨੂੰ ਅੱਗੇ ਵੱਧਦਾ ਦੇਖ ਕੇ ਖੁਸ਼ ਨਹੀਂ? ਤੁਸੀਂ ਸਾਰੇ ਉਰੇ ਆਪਣੇ ਰਹਿਣ ਵਾਲੇ ਆ, ਲੋਕ ਨੂੰ ਸਾਰੇ, ਵੀ ਉਹਦੇ 'ਚ ਆਪਣਾ ਫਾਇਦਾ ਕਿ ਨੁਕਸਾਨ ਹੈ?
ਇਹ ਨਾ ਮੈਂ ਤੁਹਾਨੂੰ, ਤੁਸੀਂ ਸਾਰੇ ਮੇਰੇ ਬਜ਼ੁਰਗੋ, ਮੇਰੇ ਇਲਾਕੇ ਦੇ ਹੋ, ਪੜ੍ਹੇ ਲਿਖੇ ਹੋ, ਸੱਤ ਨਵੰਬਰ ਨੂੰ ਇਹ ਨੋਟੀਫਿਕੇਸ਼ਨ ਵਾਪਸ ਲੈ ਲਿਆ ਕੇਂਦਰ ਸਰਕਾਰ ਨੇ, ਠੀਕ ਹੈ ਨਾ ਜੀ?
ਹਾਂ, ਵਾਪਸ ਉਹਦੇ 'ਚ ਕੀ ਲਿਆ ਉਹਨਾਂ ਨੇ? ਵਾਪਸ ਲੈ ਕੇ ਸਵੇਰੇ ਵਾਪਸ ਲਿਆ, ਸ਼ਾਮ ਨੂੰ ਫੇਰ ਕਰਤਾ ਵੀ ਅੱਗੇ ਜਾ ਕੇ ਟਾਈਮ ਪਾ ਕੇ ਉਹਦੇ ਦੇਖਾਂਗੇ ਜੋ ਹੋਣਾ। ਉਹਦੇ ਵਿੱਚ ਗੱਲ ਪਤਾ ਕੀ ਹੈ,
ਦੇਖੋ, ਪੰਜਾਬ ਪੰਜਾਬ ਬੀਜੇਪੀ ਦਾ ਸਪਸ਼ਟ ਸਟੈਂਡ ਹੈ ਇਸ ਮੁੱਦੇ ਤੇ।
ਕੋਈ ਗੱਲ ਸਾਨੂੰ ਇਹ ਲੱਗ ਰਿਹਾ, ਵਿੱਕੀ ਜੀ ਮੇਰੀ ਗੱਲ ਸੁਣੋ, ਸਾਨੂੰ ਇਹ ਚੀਜ਼ ਲੱਗਦੀ ਹੈ, ਗੇਜਾ ਰਾਮ ਜੀ ਸਾਡੇ ਪੁਰਾਣੇ ਕਾਂਗਰਸੀ ਰਹੇ, ਮੈਂ ਵੀ ਖੁਦ ਕਾਂਗਰਸ ਕੰਮ ਕਰਦਾ, ਸਾਰਾ ਕੁਝ ਹੈ ਵੀ
ਸੈਨ ਸੈਨੇਟ ਜਿਹੜਾ ਜਿਹੜੇ ਵੀ ਸਾਡੇ
ਤਾਂ ਹੀ ਤਾਂ ਹੁਣ ਸਾਡੇ ਪਿੱਛੇ ਝੰਡੇ ਲਾਏ ਫਿਰਦੇ ਹਾਂ, ਤਾਂ ਹੀ ਘਰ ਦਾ ਭੇਤੀ ਆ ਨਾ।
ਸਾਡੇ ਪੁਰਾਣੇ ਵੱਡੇ ਭਾਈ ਹੈ, ਠੀਕ ਹੈ, ਕਿਉਂਕਿ ਬਾਕੀ ਜਸਪਾਲ ਭਾਈ ਜਾਣਦਾ ਨਹੀਂ। ਮੈਂ ਉਹੀ ਕਹਿ ਰਿਹਾ, ਗੱਲ ਕਰਨ ਵਾਲੀ ਹੈ ਜਿਹੜੀ ਮੇਨ ਆ ਵੀ ਜਿਹੜਾ ਹੁਣ ਇਹਨਾਂ ਨੇ ਨਵਾਂ ਬਖੂਆ ਛੇੜਿਆ, ਉਹ ਛੇੜਨ ਦੀ ਜ਼ਰੂਰਤ ਕੀ ਹੈ?
ਚਲੋ, ਮੇਰਾ ਇੱਕ ਬੇਨਤੀ ਹੈ, ਮੇਰੀ ਉਹ ਮੇਰੀ ਬੇਨਤੀ ਤਾਂ ਸੁਣੋ
ਜਿਹੜਾ ਹੁਣ ਪਾਣੀਆਂ ਦੇ ਮੁੱਦੇ ਤੇ, ਬੀਬੀਐਮ ਦੇ ਮੁੱਦੇ ਤੇ ਹੈ, ਸਾਡੇ ਪੰਜਾਬ ਵਾਲੇ ਸਪਸ਼ਟ ਕਿਉਂ ਨਹੀਂ ਕਰਦੇ ਵੀ ਅਸੀਂ ਇਹ ਪਾਸੇ ਖੜਦੇ ਆ?
ਭਾਈ ਸਾਹਿਬ, ਤੁਸੀਂ ਬਹੁਤ ਬੋਲੇ, ਇੱਕ ਗੱਲ ਸਾਡੀ ਸੁਣ ਲਓ।
ਹਾਂਜੀ, ਹਾਂ ਹਾਂਜੀ, ਅਸੀਂ ਆ ਸਾਰੀਆਂ ਸੁਣਾਂਗੇ ਜੀ।
ਜੋ ਤੁਸੀਂ ਸੁਣ ਤਾਂ ਲਓ, ਜੋ ਤੁਸੀਂ ਕਰ ਰਹੇ ਹੋ ਸਾਨੂੰ ਜਾਇਜ਼, ਸਾਨੂੰ ਕੋਈ ਇਤਰਾਜ਼ ਨਹੀਂ ਹੈਗਾ।
ਹਾਂ ਹਾਂ
ਅਸੀਂ ਤੁਹਾਡੇ ਭਾਈ ਹਾਂ, ਤੁਸੀਂ ਨਹੀਂ ਸੁਣ ਤਾਂ ਲਓ, ਸਾਡਾ ਪਰਿਵਾਰ ਹੈ, ਇੱਕ ਦੂਜੇ ਦੇ ਪੰਨਾ ਨਾਲ ਦਾ ਰਿਸ਼ਤਾ।
ਨਹੀਂ, ਸਾਰੇ ਆਪਣੇ ਨੇ, ਅਸੀਂ ਤਾਂ ਆਪ। ਹਾਂ, ਬਿਲਕੁਲ ਸਹੀ ਹੈ ਜੀ, ਬਿਲਕੁਲ ਸਹੀ ਹੈ।
ਆਪਾਂ ਇੱਕ ਗੱਲ ਪਤਾ ਇਹ ਹੈ, ਇਹ ਜੋ ਦੌੜ ਕਰਨ ਲੱਗੇ ਹੈ, ਇਹ ਸਰਬ ਭਲੇ ਲਈ ਹੈ,
ਹਾਂ ਹਾਂ
ਇਹ ਖੇਡ ਮੰਤਰਾਲੇ ਵੱਲੋਂ ਹੈ,
ਠੀਕ ਹੈ? ਇਹ ਸਾਡੇ
ਨਸ਼ਿਆਂ ਦੇ ਖਿਲਾਫ।
ਨਸ਼ਿਆਂ
ਮੇਰੀ ਮੈਂ
ਨਸ਼ਿਆਂ ਦੇ ਖਿਲਾਫ ਹੈ,
ਦੇ ਖਿਲਾਫ ਹੈ। ਇੱਥੇ ਪਾਰਟੀ ਦਾ ਪ੍ਰੋਗਰਾਮ
ਮੈਂ
ਠੀਕ ਹੈ?
ਤਾਂ ਹੈ ਨਹੀਂ,
ਮੇਰੀ
ਤੁਸੀਂ ਜੋ ਕਰ ਰਹੇ ਹੋ welcome ਹੈ, ਸਾਨੂੰ
ਤੁਹਾਡੇ ਬੱਚੇ ਦੌੜਨ ਆਏ ਹੈ।
ਮੇਰੀ ਗੱਲ ਸੁਣੋ ਜੀ, ਆਪਾਂ ਉਹਨਾਂ ਨੂੰ ਬੱਚੇ ਜਿਹੜੇ ਦੌੜਨ ਵਾਸਤੇ ਬੁਲਾਏ ਨੇ, ਉਹਨਾਂ ਨੂੰ ਨਾ ਤਾਂ ਇੰਨੀ ਵਿਚਾਰਿਆਂ ਨੂੰ ਨੌਲੇਜ ਹੈ, ਜਿੱਧਰ ਨੂੰ ਅਸੀਂ ਅੱਜ ਲਾ ਤੇ ਲਾ ਦਾਂਗੇ।
ਤੁਹਾਡੀ ਗੱਲ ਦਾ ਮਨਜ਼ੂਰ ਹੈ।
ਅਸੀਂ ਅੱਜ ਉਹਨਾਂ ਦੇ ਵੀ ਪੰਜਾਬ ਵਾਲੇ, ਅਸੀਂ ਪੱਗਾਂ ਦਾ ਅਸੀਂ ਬੰਨੀ ਫਿਰਦੇ ਹਾਂ ਜ਼ਰੂਰ, ਮੈਂ ਵੀ ਵਿੱਚ ਆ ਗਿਆ, ਪਰ ਜੋ ਸੈਂਟਰ ਦੀ ਸਾਡੇ ਨਾਲ ਥਿਊਰੀ ਚੱਲ ਰਹੀ ਹੈ ਅੱਜ, ਸਾਡੇ ਬਾਰੇ ਦੇਖ ਕੇ ਹਿੰਦੂ ਰਾਸ਼ਟਰ ਬਣਾਉਣ ਦੀ ਗੱਲ ਹੋ ਰਹੀ ਹੈ, ਸਾਡੇ ਕਿੰਨੀ ਕੁ ਪੱਖ 'ਚ ਹੈ।
ਨਹੀਂ ਇਹ ਤਾਂ ਯਾਰ
ਉਹ ਤੋਂ ਬਾਅਦ ਰਹੀ ਗੱਲ, ਅੱਜ ਅਸੀਂ ਆ
ਭਾਈ ਜੀ, ਇੱਥੇ ਕੋਈ ਹਿੰਦੂ ਰਾਸ਼ਟਰ ਵਾਲੀ ਗੱਲ ਹੀ ਨਹੀਂ ਹੈ।
ਉਹ ਇੱਥੇ ਹਿੰਦੂ
ਅੱਜ ਅਸੀਂ ਇੱਕ
ਆ
ਰਾਸ਼ਟਰ
ਮਿੰਟ, ਅੱਜ ਅਸੀਂ
ਨਸ਼ਿਆਂ ਦਾ
ਨਹੀਂ ਹੈ।
ਆਰਐਸਐਸ ਦੇ ਏਜੰਡੇ ਦੇ ਉੱਤੇ ਚੱਲ
ਮੇਰੀ ਗੱਲ ਸੁਣੋ, ਉਹ
ਆ ਤਾਂ ਨਸ਼ਿਆਂ ਦਾ
ਕੇ ਅਸੀਂ ਪੰਜਾਬ ਨੂੰ
ਪਹਿਲਾਂ ਪਹਿਲਾਂ
ਕੰਮ ਹੈ ਭਾਈ ਸਾਹਿਬ।
ਆਰਐਸਐਸ ਵਾਲੇ ਪਾਸੇ ਲੈ ਕੇ ਚੱਲੇ ਹਾਂ, ਠੀਕ
ਗੁਰੂ ਗੋਬਿੰਦ ਸਿੰਘ ਤੋਂ
ਟਿਵਾਣਾ ਸਾਹਿਬ, ਇਹ ਹਿੰਦੂ
ਹੈ?
ਪਹਿਲਾਂ ਸਾਡੇ ਹਿੰਦੂ
ਅਸੀਂ ਅਸੀਂ
ਰਾਸ਼ਟਰ ਵਾਲੀ ਕੋਈ ਗੱਲ ਹੀ ਨਹੀਂ, ਇਹ ਤਾਂ ਨਸ਼ਿਆਂ ਦੇ
ਰਾਸ਼ਟਰ ਦਾ ਨੌਵੇਂ
ਨਹੀਂ ਅਸੀਂ
ਖਿਲਾਫ ਹੈ।
ਪਾਤਸ਼ਾਹ ਦਾ ਸੀ ਦਿੱਤਾ ਹਿੰਦੂ ਰਾਸ਼ਟਰ ਵਾਸਤੇ।
ਅਸੀਂ ਤਾਂ ਕਹਿ ਰਹੇ ਹਾਂ ਕਰੋ, ਪਰ ਇਹ ਹੈ ਵੀ ਜਿਹੜੇ ਸਾਡੇ ਪਹਿਲੇ ਮਸਲੇ ਆ ਉਹਨਾਂ ਮਸਲਿਆਂ ਨੂੰ ਹੱਲ ਕਰੋ। ਉਹ
ਉਹ ਸਾਰੀ ਗੱਲਾਂ ਤੁਹਾਡੇ
ਹਾਂਜੀ,
ਮਸਲੇ ਹੱਲ ਕਰਕੇ ਤੋਂ
ਉੱਪਰ ਗਈਆਂ ਹੋਈਆਂ
ਨੌ
ਜੋ ਮਰਜ਼ੀ ਕਰੋ,
ਨੇ।
ਨੌਵੇਂ ਪਾਤਸ਼ਾਹ ਨੇ ਸੀਸ ਦਿੱਤਾ ਹਿੰਦੂ ਰਾਸ਼ਟਰਵਾਦ ਤੇ ਦਿੱਤਾ।
ਕੋਈ ਪ੍ਰੋਬਲਮ ਨਹੀਂ। ਅਸੀਂ ਤਾਂ ਆਪ ਨਾਲ ਅਸੀਂ ਸਮਰਥਨ ਕਰਾਂਗੇ, ਹੋਰ ਤਾਂ ਸਾਰੀ ਪ੍ਰੈਸ ਸੁਣਦੀ ਹੈ, ਕੋਈ ਪ੍ਰੋਬਲਮ ਨਹੀਂ। ਅਸੀਂ ਹੋਰ ਦੱਸ, ਮੈਂ ਸਰੇਆਮ ਕਹਿੰਦਾ
ਭਰਾ ਹੋ ਤੁਸੀਂ, ਭਰਾ।
ਤੁਹਾਡੇ ਨਾਲ ਹੈ,
ਕੋਈ ਉਹ ਨਹੀਂ, ਤੁਸੀਂ ਕਰੋ, ਇਹ ਕਿਹੜੇ ਮੁੱਦੇ ਨੇ, ਨਹੀਂ
ਚਾਹ ਤੁਹਾਡੇ ਲਈ ਭੇਜਦਾ ਮੈਂ, ਠੀਕ ਹੈ?
ਚਲੋ ਨਸ਼ਾ
ਕੋਈ ਉਹ ਨਹੀਂ ਹੈਗਾ,
ਨਹੀਂ, ਚਾਹ ਹੈਗਾ
ਆ ਜਾਓ
ਕੋਈ ਨਹੀਂ, ਤੁਹਾਡੀ
ਕਿਉਂਕਿ ਅਸੀਂ ਤਾਂ ਕਹਿੰਦੇ
ਗੱਲ ਹੈ ਭਾਜੀ, ਕੋਈ
ਪ੍ਰਧਾਨ ਜੀ ਵੀ ਸਾਡੇ ਆ ਰਹੇ ਆ, ਤੁਹਾਡੀ ਗੱਲ।
ਆ ਚਾਹ ਤੁਹਾਡੀ ਆ, ਸਾਰੇ ਆਪਣੇ ਨੇ।
ਅੱਜ ਕੋਈ ਰਾਜਨੀਤਿਕ ਏਜੰਡਾ ਨਹੀਂ
ਸਾਹਿਬ ਜੀ,
ਨਹੀਂ, ਰਾਜਨੀਤੀ ਦਾ ਅਸੀਂ ਕਹਿ ਨਹੀਂ ਰਹੇ,
ਹੈਗਾ। ਨਹੀਂ ਨਹੀਂ,
ਸਾਹਿਬ ਜੀ
ਪਰ ਇਹ ਹੈ ਵੀ
ਅੱਜ ਸੁਣੋ,
ਸਾਡੇ ਨਾਲ ਆਓ
ਸਾਨੂੰ ਦੇਖੋ
ਗੁਰੂ
ਤੁਸੀਂ।
ਅਸੀਂ ਇੱਕ ਇੱਕ ਮਿੰਟ ਰੁਕੋ ਜੀ,
ਮਹਾਰਾਜ ਦਾ ਜੋ ਹੁਕਮ ਸੀਗਾ ਨਸ਼ਿਆਂ ਤੋਂ ਦੂਰ ਰਹਿਣਾ, ਅਸੀਂ ਤਾਂ ਉਹੀ ਕਰਕੇ ਉਹਨਾਂ ਦੀ ਸਿੱਖਿਆ ਹੈ।
ਅਸੀਂ ਤੁਹਾਡੀ ਸਾਰੀ ਅਸੀਂ ਬਾਈ ਜੀ ਅਸੀਂ ਤੁਹਾਡੀ ਤੁਹਾਡੀ ਸਾਰੀ ਗੱਲ ਦੇ ਉੱਤੇ ਫੁੱਲ ਚਾੜਦੇ ਆ।
ਕੋਈ ਰਾਜਨੀਤਿਕ ਏਜੰਡਾ ਨਹੀਂ, ਕੋਈ ਰਾਜਨੀਤਿਕ ਏਜੰਡਾ ਨਹੀਂ। ਅੱਜ ਅੱਜ ਭਾਈ ਸਾਹਿਬ ਸੁਣੋ, ਤੁਸੀਂ ਬੜੇ ਭਾਈ ਹੋ, ਅੱਜ ਕੋਈ ਰਾਜਨੀਤਿਕ ਏਜੰਡਾ ਨਹੀਂ ਹੈਗਾ।
ਜੇ ਤੁਸੀਂ ਇਸ ਤਰ੍ਹਾਂ ਕਰਨਾ ਤਾਂ ਵੀ ਸਾਨੂੰ ਮਨਜ਼ੂਰ ਹੈ, ਸਾਡੇ ਨਾਲ ਆਉਣਾ ਤਾਂ ਵੀ ਮਨਜ਼ੂਰ ਹੈ।
ਹਾਂ, ਨਹੀਂ ਨਹੀਂ ਅਸੀਂ ਗੱਲ ਇਹ ਆ ਬਾਈ ਜੀ, ਗੱਲ ਗੱਲ ਦੇਖੋ, ਆਵਾਂਗੇ ਉਦੋਂ ਪਹਿਲਾਂ ਜਿਹੜੇ ਮੁੱਦੇ ਨੇ।
ਸਾਡਾ ਤੁਹਾਡੇ ਵਾਸਤੇ ਆ ਦੇਖੋ
ਮੈਂ ਮੈਂ ਯਾਰ ਨੌਜਵਾਨੀ ਜਿਹੜੇ ਜਿਹੜੇ ਪੰਜਾਬ ਯੂਨੀਵਰਸਿਟੀ, ਇੱਕ ਮਿੰਟ ਯਾਰ, ਇੱਕ ਮਿੰਟ, ਜਿਹੜੇ ਪੰਜਾਬ ਯੂਨੀਵਰਸਿਟੀ 'ਚ ਬੈਠੇ ਆ ਉਹ ਕੌਣ ਨੇ?
ਆਹ ਕੀ ਚੀਜ਼ ਹੈ, ਆਹ ਟੇਕੇ ਲਾ ਕੇ ਬਹਿ ਗਏ, ਕਿਹੜੀ ਗੱਲ? ਇਹ ਕੋਈ ਗੱਲ ਹੈ? ਉਹ ਕਿਹੜੀ ਯੂਨੀਵਰਸਿਟੀ ਆ?
ਉਹ ਨੌਜਵਾਨ ਨੇ ਜਿਨ੍ਹਾਂ ਦੇ ਨਜਾਇਜ਼ ਪਰਚੇ ਕਰੇ ਨੇ,
ਅੱਜ ਤਾਂ ਮੁੱਦਾ ਨਹੀਂ
ਉਹ ਵੀ ਤਾਂ ਬੱਚੇ ਹੀ ਆ ਯਾਰ ਸਾਰੇ, ਉਹ ਵੀ ਤਾਂ ਬੱਚੇ, ਪਤਾ ਕਿਆ ਹੈ, ਉਹ ਵੀ ਤਾਂ ਬੱਚੇ ਹੀ ਆ ਸਾਰੇ।
ਜਿਨ੍ਹਾਂ ਦੇ ਹੁਣ ਪਰਚੇ ਕਰੇ ਨੇ, ਜਿਨ੍ਹਾਂ ਦੇ
ਟਿਵਾਣਾ ਸਾਹਿਬ, ਅੱਜ ਮੁੱਦਾ ਹੀ ਨਹੀਂ ਹੈ ਉਹ ਵਾਲਾ ਯਾਰ।
ਨਹੀਂ ਮੁੱਦਾ ਅਸੀਂ ਤਾਂ ਕਰਨਾ ਨਾ, ਸਾਨੂੰ ਤਾਂ
ਐ ਨਾ ਕਰਿਆ ਕਰੋ ਯਾਰ, ਭਰਾ
ਅਸੀਂ ਤਾਂ ਆਪਣਾ
ਨਹੀਂ, ਸਾਨੂੰ ਇਹ ਮੁੱਦੇ ਦੇ ਦੇਖੋ, ਅੱਜ ਬੀਜੇਪੀ ਦੇ ਲੀਡਰ ਤੁਸੀਂ ਇਕੱਠੇ ਹੋਏ ਹੋ ਬਾਈ,
ਹੋ ਤੁਸੀਂ।
ਓਏ
ਚਲੋ ਤੁਸੀਂ
ਪਤਾ ਨਹੀਂ ਕਿੰਨਾ
ਹੈਲੋ,
ਬੈਠੋ, ਮੈਂ ਚਾਹ ਪਾਣੀ ਉਰੀ ਪੂਰੀ ਭੇਜ ਦੂੰਗਾ ਤੁਹਾਨੂੰ
ਟਾਈਮ ਬਾਅਦ ਮਿਲੇ ਸਾਡੇ ਨਾਲ।
ਤੇਰੇ ਨਾਲ
ਵੀ।
ਚੱਲ ਕੋਈ ਗੱਲ ਨਹੀਂ, ਠੀਕ ਆ, ਕੋਈ ਗੱਲ ਨਹੀਂ, ਕੋਈ ਗੱਲ ਨਹੀਂ।
ਪਈਆਂ ਨੇ ਨਾ, ਸਾਡੇ ਪੈ ਗਈ ਆ।
ਨਹੀਂ ਦੇਖੋ, ਇਹ ਆ ਵੀ ਤੁਸੀਂ ਅੰਦਰ ਜੋ ਕਰਦੇ ਆ ਕਰੋ, ਕੋਈ ਪ੍ਰੋਬਲਮ ਨਹੀਂ।
ਦੇਖੋ ਜੀ, ਅਸੀਂ ਤਾਂ ਸੰਘਰਸ਼ ਕਰਨਾ ਹੀ ਕਰਨਾ। ਦੇਖੋ, ਪੰਜਾਬ ਡੁਬੋ ਕੇ ਮਾਰ ਦਿਓ ਪਾਣੀ।
ਔਰ ਉਹਦੇ ਬਾਅਦ ਪੀਵੀਐਮ
ਇਹ ਰੋਕੇਂਗੇ ਥੋੜਾ ਬਾਹਰ ਕਰਨੇ ਤੇ। ਇਹ ਸਭ ਦਾ ਸਾਂਝਾ ਪੰਜਾਬ ਹੈ, ਕਿਸ ਦਾ ਪੰਜਾਬ ਨਹੀਂ ਹੈਗਾ, ਸਭ ਦਾ ਸਾਂਝਾ।
ਗੱਜੇ ਬਾਈ ਜੀ, ਵੱਡਾ ਬਾਈ ਆ ਤੂੰ, ਮੈਂ ਕਹਿ ਰਿਹਾ ਵੀ ਸਾਰਿਆਂ ਦਾ ਸਾਂਝਾ, ਉਹੀ ਤਾਂ ਅਸੀਂ ਬਚਾਉਣ ਦੀ ਕੋਸ਼ਿਸ਼ ਕਰ ਰਹੇ ਹਾਂ।
ਐ ਥੋੜਾ ਤੁਸੀਂ ਕਰ ਦੇਂਗੇ, ਐ ਨਹੀਂ ਧੱਕਾਸ਼ਾਹੀ ਨਹੀਂ ਹੋਣੀ।
ਅਸੀਂ ਐ ਨਹੀਂ ਕਰ ਰਹੇ, ਸਾਰਿਆਂ ਨੂੰ ਬਚਾਉਣ ਦੀ ਕੋਸ਼ਿਸ਼ ਕਰ ਰਹੇ ਹਾਂ, ਅਸੀਂ ਸਾਰਿਆਂ ਨੂੰ ਬਚਾਉਣ ਦੀ ਕੋਸ਼ਿਸ਼ ਕਰ ਰਹੇ ਹਾਂ।
ਜੇ ਧੱਕਾਸ਼ਾਹੀ ਹੋਈ ਤਾਂ ਵੀ ਤੁਹਾਡੇ ਨਾਲ ਹੈ।
ਜ਼ਬਰਦਸਤੀ ਕਰਦੇ ਆ ਬੀਜੇਪੀ।
ਮੇਰੀ ਗੱਲ ਸੁਣੋ, ਜੇ ਧੱਕਾ ਕरेंगे ਤਾਂ ਵੀ ਅਸੀਂ ਤੁਹਾਡੇ ਨਾਲ ਹੈ।
ਮੈਂ ਕਿ ਅਸੀਂ ਨਹੀਂ ਕਰਦੇ, ਸਾਨੂੰ ਜ਼ਰੂਰਤ ਨਹੀਂ, ਅਸੀਂ ਨਾ ਨਾ ਕੋਈ ਨਹੀਂ ਹੈਗਾ।
ਨਾ ਨਾ, ਆਹ ਧੱਕਾ ਹੀ ਆ ਤੁਹਾਡਾ, ਧੱਕਾ ਇਹ ਧੱਕਾ।
ਅਸੀਂ ਗੱਲ ਇਹ ਹੈ ਵੀ ਜਿਹੜਾ ਆਰਐਸਐਸ ਦੇ ਏਜੰਡੇ ਤੇ ਸਾਡੇ ਪੰਜਾਬ ਨੂੰ ਬਾੜਿਆ ਜਾ ਰਿਹਾ, ਉਹਦਾ ਬਚਾਉਣ ਦੀ ਗੱਲ ਹੈ ਵੀ ਉਹ ਏਜੰਡੇ ਤੋਂ ਬਚਾਓ, ਕਿਉਂਕਿ ਆਪਾਂ ਨੇ ਦੇਖ ਲਿਆ ਸਾਰਾ, ਤੁਸੀਂ ਵੀ ਦੇਖ ਰਹੇ ਹੋ ਪ੍ਰੈਸ ਵਾਲਿਓ, ਕਿਉਂਕਿ ਬੱਲੋਪੁਰ ਸਾਹਿਬ ਜੋ ਗੱਲਾਂ ਇਹਨਾਂ ਨੇ ਕਹੀਆਂ, ਇੱਕ ਗੱਲ ਦਾ ਜਵਾਬ ਨਹੀਂ ਆਇਆ। ਪੰਜਾਬ ਯੂਨੀਵਰਸਿਟੀ ਦੇ ਮੁੱਦੇ ਤੇ ਇਹਨਾਂ ਨੂੰ ਇੱਕ ਗੱਲ ਦਾ ਜਵਾਬ ਨਹੀਂ। ਉਹ ਬੱਚਿਆਂ ਦੇ ਨਜਾਇਜ਼ ਪਰਚੇ ਕਰ ਰਹੇ ਨੇ। ਅੱਜ ਇਹਨਾਂ ਨੂੰ ਇੱਥੇ ਬੱਚੇ ਦਿਖ ਰਹੇ, ਬੱਚੇ ਨਹੀਂ ਹੈਗੇ ਕਿਸੇ ਦੇ ਜਿਨ੍ਹਾਂ ਦੇ ਪਰਚੇ ਕਰੇ ਗਏ ਨੇ। ਕੀ ਗੱਲ, ਉਹਦੇ ਬਾਰੇ ਕਾਹਤੋਂ ਨਹੀਂ ਬੋਲਦੇ? ਉਹ ਤੋਂ ਬਾਅਦ ਪਾਣੀਆਂ ਦੇ ਮੁੱਦੇ ਤੇ ਕਿਉਂ ਨਹੀਂ ਗੱਲ ਕਰਦੇ? ਬਿਜਲੀ ਸੋਧ ਬਿੱਲ ਦੋ ਹਜ਼ਾਰ ਪੱਚੀ, ਜਿਹੜਾ ਇੱਕ ਕੋਈ ਗਰੀਬ ਹੈ, ਅਮੀਰ ਹੈ, ਚਿੱਪ ਵਾਲੇ ਮੀਟਰ ਲੱਗਣੇ ਆ ਹਰ ਇੱਕ ਤੋਂ, ਮੈਂ ਕਹਿੰਦਾ ਵੀ ਬਿਜਲੀ ਅੱਧੇ ਪੰਜਾਬ ਚੋਂ ਗੁੱਲ ਹੋ ਜਾਣੀ ਹੈ, ਉਹਦੇ ਕਿਉਂ ਨਹੀਂ ਗੱਲ ਕਰਦੇ? ਸਿਰਫ ਇੱਕ ਡਰਾਮੇ ਕਰਨ ਲੱਗੇ ਹੋਏ ਵੀ ਹਾਂਜੀ ਸੈਂਟਰ ਮੰਤਰਾਲੇ ਦਾ ਹੋਵੇ ਵੀ ਇਕੱਠੇ ਹੋ ਕੇ ਛੋਟੇ ਬੱਚੇ, ਉਹਨਾਂ ਨੂੰ ਪਤਾ ਨਹੀਂ, ਉਹਨਾਂ ਦੇ ਆਰਐਸਐਸ ਦੀਆਂ ਨਿੱਕਰਾਂ ਪਵਾ ਦੋ, ਆਪਣੇ ਵਾਲੇ ਪਾਸੇ ਲਾ ਦਿਓ, ਹੋਰ ਕੁਝ ਨਹੀਂ ਇਹਨਾਂ ਦਾ ਲੱਗਿਆ ਹੋਇਆ।
ਪਹਿਲਾਂ ਉਹ ਪਾਏ
ਹਾਂਜੀ, ਮੇਨ ਆਹੀ ਗੱਲ ਆ, ਅਸੀਂ ਇਹਦਾ ਡਟਵਾਂ ਵਿਰੋਧ ਕਰਾਂਗੇ।
ਅਗਨੀ ਅਗਨੀਵੀਰ ਜਿਹੜਾ ਕਰਿਆ, ਉਹ ਉਹੀ ਸਕੀਮ ਹੈ, ਹੋਰ ਕਿਹੜੀ ਹੈ?
ਜਦ ਅਗਨੀਵੀਰ ਦੇ ਵਿੱਚ ਵੀ ਕਰਿਆ ਸੀ ਕੁਝ, ਅਗਨੀਵੀਰ ਵਾਲਾ ਜਿਹੜਾ, ਕਿੰਨੀਆਂ ਸਕੀਮਾਂ ਨੇ ਜੀ, ਕੋ ਕੁਛ ਹੈ।
ਇਹੀ ਸਕੀਮ ਹੈ, ਹੋਰ ਕਿਹੜੀ ਹੈ?
ਹੁਣ ਤਿੰਨ ਕਾਲੇ ਕਾਨੂੰਨ ਰੱਦ ਕਰਾਏ, ਤੁਸੀਂ ਪੂਰਾ ਸਾਥ ਦਿਆ ਸਾਰਿਆਂ ਨੇ, ਉਹ ਵੀ ਇਹਨਾਂ ਟੇਢੇ ਤਰੀਕੇ ਨਾਲ ਲਾਗੂ ਕਰਨ ਲੱਗ ਗਏ। ਮੰਡੀਕਰਨ ਚ ਕਿਸੇ ਨਾ ਕਿਸੇ ਤਰੀਕੇ ਨਾਲ ਨਵੇਂ ਤੋਂ ਨਵਾਂ ਕੋਈ ਕਾਨੂੰਨ ਰੋਜ਼ ਲੈ ਕੇ ਆ ਰਹੇ ਨੇ ਵੀ ਪ੍ਰਾਈਵੇਟੇਸ਼ਨ ਅਸੀਂ ਨਹੀਂ ਹੋਣ ਦੇਣੀ, ਅਸੀਂ ਡਟਵਾਂ ਵਿਰੋਧ ਕਰਾਂਗੇ ਜਦ ਤੱਕ ਸਾਡੀ ਜਾਨ 'ਚ ਜਾ। ਮੈਂ ਯਾਰ ਨੌਜਵਾਨੀ ਜਿਹੜੇ ਜਿਹੜੇ ਪੰਜਾਬ ਯੂਨੀਵਰਸਿਟੀ, ਇੱਕ ਮਿੰਟ ਯਾਰ, ਇੱਕ ਮਿੰਟ, ਜਿਹੜੇ ਪੰਜਾਬ ਯੂਨੀਵਰਸਿਟੀ 'ਚ ਬੈਠੇ ਆ ਉਹ ਕੌਣ ਨੇ?
ਪੜ੍ਹ ਕੇ ਅੱਗੇ ਪੜ੍ਹ ਕੇ ਅੱਗੇ ਲਾ ਕੇ ਬਹਿ ਗਏ, ਕਿਹੜੀ ਗੱਲ? ਇਹ ਕੋਈ ਗੱਲ ਹੈ? ਉਹ ਕਿਹੜੀ ਯੂਨੀਵਰਸਿਟੀ
ਉਹ ਨੌਜਵਾਨ ਨੇ ਜਿਨ੍ਹਾਂ ਦੇ ਨਜਾਇਜ਼ ਪਰਚੇ ਕਰੇ ਨੇ,
ਅੱਜ ਤਾਂ ਮੁੱਦਾ
ਉਹ ਵੀ ਤਾਂ ਬੱਚੇ ਹੀ ਆ ਸਾਰੇ, ਉਹ ਵੀ ਤਾਂ ਬੱਚੇ, ਪਤਾ ਕਿਆ ਹੈ, ਉਹ ਵੀ
ਜਿ- ਜਿਨ੍ਹਾਂ ਦੇ ਹੁਣ ਪਰਚੇ ਕਰੇ ਨੇ।
ਯੂਨੀਵਰਸਿਟੀ
ਤਾਂ ਬੱਚੇ ਹੀ ਆ ਸਾਰੇ।
ਅਸੀਂ
ਨੌਵੇਂ ਪਾਤਸ਼ਾਹ
ਬੱਚਿਆਂ ਦੇ ਖਿਲਾਫ ਹੈ।
ਅਸੀਂ ਤਾਂ ਕਹਿ ਰਹੇ ਹਾਂ ਕਰੋ, ਪਰ ਇਹ ਹੈ ਵੀ ਜਿਹੜੇ ਸਾਡੇ ਪਹਿਲੇ ਮਸਲੇ ਆ ਉਹਨਾਂ ਮਸਲਿਆਂ ਨੂੰ ਹੱਲ ਕਰੋ।
ਨੇ ਸੀਸ ਦਿੱਤਾ ਹਿੰਦੂ ਰਾਸ਼ਟਰ ਵਾਸਤੇ।
ਉਹ
ਉਹ ਸਾਰੀ ਗੱਲਾਂ ਤੁਹਾਡੀ
ਹਾਂਜੀ,
ਮਸਲੇ ਹੱਲ ਕਰਕੇ ਉਹ ਤੋਂ ਜੋ ਮਰਜ਼ੀ ਕਰੋ, ਕੋਈ
ਉੱਪਰ ਗਈ ਆ ਹੁਣ।
ਨੌ- ਨੌਵੇਂ ਪਾਤਸ਼ਾਹ ਨੇ ਸੀਸ ਦਿੱਤਾ ਹਿੰਦੂ ਰਾਸ਼ਟਰ ਵਾਸਤੇ ਦਿੱਤਾ।
ਪ੍ਰੋਬਲਮ ਨਹੀਂ। ਅਸੀਂ ਤਾਂ ਆਪ ਨਾਲ ਅਸੀਂ ਸਮਰਥਨ ਕਰਾਂਗੇ, ਹੋਰ ਤਾਂ ਸਾਰੀ ਪ੍ਰੈਸ ਸੁਣਦੀ ਹੈ, ਕੋਈ ਪ੍ਰੋਬਲਮ ਨਹੀਂ।
ਗੁਰੂ ਮਹਾਰਾਜ ਦਾ ਜੋ ਹੁਕਮ ਸੀਗਾ, ਨਸ਼ਿਆਂ ਤੋਂ ਦੂਰ ਰਹਿਣਾ, ਅਸੀਂ ਤਾਂ ਉਹੀ ਕਰਕੇ ਉਹਨਾਂ ਦੀ ਸਿੱਖਿਆ ਹੈ।
ਅਸੀਂ ਇੱਕ ਇੱਕ ਮਿੰਟ ਰੁਕੋ ਜੀ। ਅਸੀਂ ਤੁਹਾਡੀ ਸਾਰੀ ਗ- ਅਸੀਂ ਬਾਈ ਜੀ ਅਸੀਂ ਤੁਹਾਡੀ ਸ- ਤੁਹਾਡੀ ਸਾਰੀ ਗੱਲ ਦੇ ਉੱਤੇ ਫੁੱਲ ਚਾੜਦੇ ਆ।
ਕੋਈ ਰਾਜਨੀਤਿਕ ਏਜੰਡਾ ਨਹੀਂ, ਕੋਈ ਰਾਜਨੀਤਿਕ ਏਜੰਡਾ ਨਹੀਂ। ਅੱਜ ਅੱਜ ਭਾਈ ਸਾਹਿਬ ਸੁਣੋ, ਤੁਸੀਂ ਬੜੇ ਭਾਈ ਹੋ, ਅੱਜ ਕੋਈ ਰਾਜਨੀਤਿਕ ਏਜੰਡਾ ਨਹੀਂ ਹੈਗਾ।
ਜੇ ਤੁਸੀਂ ਇਸ ਤਰ੍ਹਾਂ ਕਰਨਾ ਤਾਂ ਵੀ ਸਾਨੂੰ ਮਨਜ਼ੂਰ ਹੈ, ਸਾਡੇ ਨਾਲ ਆਉਣਾ ਤਾਂ ਵੀ ਮਨਜ਼ੂਰ ਹੈ।
ਹਾਂ, ਨਹੀਂ ਨਹੀਂ, ਅਸੀਂ ਗੱਲ ਇਹ ਆ ਬਾਈ ਜੀ, ਗੱਲ ਗੱਲ ਦੇਖੋ, ਆਵਾਂਗੇ ਉਦੋਂ ਪਹਿਲਾਂ ਜਿਹੜੇ ਮੁੱਦੇ ਨੇ ਮੈਂ ਕਿਹਾ- ਉਦੋਂ ਬਾਅਦ ਬੀਬੀ
ਸਾਡਾ ਤੁਹਾਡੇ ਵਾਸਤੇ ਆ ਦੇਖੋ, ਇਹ ਰੋਕੇਗੇ ਥੋੜਾ ਬਾਹਰ ਕਰਨੇ ਤੇ। ਇਹ ਸਭ ਦਾ ਸਾਂਝਾ ਪੰਜਾਬ ਹੈ, ਕਿਸ ਦਾ ਪੰਜਾਬ ਨਹੀਂ ਹੈਗਾ, ਸਭ ਦਾ ਸਾਂਝਾ।
ਗੱਜੇ ਬਾਈ ਜੀ, ਵੱਡਾ ਬਾਈਆਂ ਤੂੰ, ਮੈਂ ਕਹਿ ਰਿਹਾ ਵੀ ਸ- ਸਾਰਿਆਂ ਦਾ ਸਾਂਝਾ, ਉਹੀ ਤਾਂ ਅਸੀਂ ਬਚਾਉਣ ਦੀ ਕੋਸ਼ਿਸ਼ ਕਰ ਰਹੇ ਹਾਂ।
ਐ ਥੋੜਾ ਤੁਸੀਂ ਕਰ ਦੇਂਗੇ, ਐ ਧੱਕਾਸ਼ਾਹੀ ਨਹੀਂ ਹੋਣੀ।
ਅਸੀਂ ਐ ਨਹੀਂ ਕਰ ਰਹੇ, ਅਸੀਂ ਸਾਰਿਆਂ ਨੂੰ ਬਚਾਉਣ ਦੀ ਕੋਸ਼ਿਸ਼ ਕਰ ਰਹੇ ਹਾਂ।
ਜੇ ਧੱਕਾਸ਼ਾਹੀ ਤਾਂ ਵੀ
ਅਸੀਂ ਸਾਰਿਆਂ ਨੂੰ ਬਚਾਉਣ ਦੀ ਕੋਸ਼ਿਸ਼ ਕਰ ਰਹੇ ਹਾਂ,
ਨਹੀਂ ਕਰ ਰਹੇ।
ਮੇਰੀ ਗੱਲ ਸੁਣੋ,
ਜ਼ਬਰਦਸਤੀ ਕਰਦੇ ਆ ਬੀਜੇਪੀ। ਅਸੀਂ ਗੱਲ ਇਹ ਹੈ ਵੀ ਜਿਹੜਾ ਆਰਐਸਐਸ ਦੇ ਏਜੰਡੇ ਤੇ ਸਾਡੇ ਪੰਜਾਬ ਨੂੰ ਬਾੜਿਆ ਜਾ ਰਿਹਾ, ਉਹਦਾ ਬਚਾਉਣ ਦੀ ਗੱਲ ਹੈ।
ਇਹ ਹੋਕਾ ਦੇਣ ਲੋਕਾਂ ਨੂੰ ਸਮਝਾ ਲੈ ਫਿਰ।
ਦੇਖੋ, ਅੱਜ ਬੀਜੇਪੀ ਦੇ ਲੀਡਰ ਤੁਸੀਂ ਇਕੱਠੇ ਹੋਏ ਹੋ
ਪੰਜਾਬ ਸਰਕਾਰ
ਓਏ ਹੈਲੋ,
ਬਾਈ, ਪਤਾ ਨਹੀਂ ਕਿੰਨਾ ਟਾਈਮ ਬਾਅਦ
ਤੁਸੀਂ ਬੈਠੋ, ਮੈਂ ਚਾਹ ਪਾਣੀ ਪੂਰੀ
ਓਏ
ਮਿਲਿਆ।
ਪੂਰੀ ਭੇਜ।
ਤੂੰ ਵੀ ਭਾਵੇਂ ਹੈ, ਤੇਰੇ ਵੀ
ਕਰ ਲਓ।
ਚੱਲ ਕੋਈ ਗੱਲ ਨਹੀਂ, ਕੋਈ ਗੱਲ ਨਹੀਂ, ਕੋਈ ਗੱਲ ਨਹੀਂ।
ਪਈਆਂ ਨੇ ਨਾ, ਸਾਡੇ ਪੈ ਗਈ ਆ।
ਕਿਉਂਕਿ ਬੱਲੋਪੁਰ ਸਾਹਿਬ ਜੋ ਗੱਲਾਂ ਇਹਨਾਂ ਨੇ ਕਹੀਆਂ, ਇੱਕ ਗੱਲ ਦਾ ਜਵਾਬ ਨਹੀਂ ਆਇਆ। ਪੰਜਾਬ ਯੂਨੀਵਰਸਿਟੀ ਦੇ ਮੁੱਦੇ ਤੇ ਇਹਨਾਂ ਨੂੰ ਇੱਕ ਗੱਲ ਦਾ ਜਵਾਬ ਨਹੀਂ। ਉਹ ਬੱਚਿਆਂ ਦੇ ਨਜਾਇਜ਼ ਪਰਚੇ ਕਰ ਰਹੇ ਨੇ। ਅੱਜ ਇਹਨਾਂ ਨੂੰ ਇੱਥੇ ਬੱਚੇ ਦਿਖ ਰਹੇ, ਬੱਚੇ ਨਹੀਂ ਹੈਗੇ ਕਿਸੇ ਦੇ।